ਹਾਂਜੀ ਸਰ, ਅੱਜ ਬਾਬਾ ਬਕਾਲਾ ਬੂਥ ਸੰਮੇਲਨ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਸਾਡੇ ਇੱਥੋਂ ਦੇ ਪ੍ਰਧਾਨ, ਡਿਸਟ੍ਰਿਕਟ ਅੰਮ੍ਰਿਤਸਰ ਦਿਹਾਤ ਦੇ ਪ੍ਰਧਾਨ ਮੰਨਾ ਜੀ ਨੇ ਇਹ ਬੂਥ ਸੰਮੇਲਨ ਬਾਬਾ ਬਕਾਲਾ 'ਚ ਕੀਤਾ ਹੈ ਔਰ ਇੱਥੇ ਘੱਟੋ ਘੱਟ ਦੋ ਹਜ਼ਾਰ ਸਾਰੇ ਬਾਬਾ ਬਕਾਲਾ ਔਰ ਆਸੇ-ਪਾਸਿਓਂ ਜਨਤਾ ਇਕੱਠੀ ਹੋਈ ਹੈ ਔਰ ਦੋ ਤਰੀਕੇ ਦੇ ਨਾਲ ਅੱਜ ਦੇ ਦਿਨ 'ਚ ਇਕੱਠ ਹੋਏ ਨੇ। ਇੱਕ ਪਾਸੇ ਸੜਕਾਂ ਦੇ ਉੱਤੇ ਸ਼ਹਿਰ ਦੇ, ਰ- ਮੈਂ ਅੰਮ੍ਰਿਤਸਰ ਆਇਆ, ਉੱਥੋਂ ਲੈ ਕੇ ਫਿਰ ਬਾਹਰ ਸ਼ਹਿਰ 'ਚ ਫਿਰ ਰਹੀਏ, ਅਸੀਂ ਦੇਖ ਰਹੇ ਹਾਂ ਕਿ ਇੱਕ ਪਾਸੇ ਭਗਵੰਤ ਮਾਨ ਜੀ ਆਪਣੇ ਬੰਦੇ ਲੈ ਕੇ ਬੈਠੇ ਹੋਏ ਨੇ ਕਿ ਮੇਰਾ ਜਿਹੜਾ ਆਕਾ ਹੈ, ਜਿਹਨੂੰ ਸ਼ਰਾਬ ਦੇ ਘੁਟਾਲੇ 'ਚ ਅੰਦਰ ਕੀਤਾ ਹੋਇਆ, ਉਹਨੂੰ ਬਾਹਰ ਕੱਢੋ, ਔਰ ਇੱਕ ਪਾਸੇ ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਜੀ ਪੰਜਾਬ ਦੇ ਵਿੱਚ ਪਿਛੜਿਆਂ ਦੇ ਲਈ, ਕਿਸਾਨਾਂ ਦੇ ਲਈ, ਗਰੀਬਾਂ ਦੇ ਲਈ, ਭੈਣਾਂ ਦੇ ਲਈ, ਬੱਚਿਆਂ ਦੇ ਲਈ, ਨੌਜਵਾਨਾਂ ਦੇ ਲਈ ਮੋਦੀ ਜੀ ਦੀਆਂ ਸਾਰੀਆਂ ਸਕੀਮਾਂ ਕਿੱਦਾਂ ਲਿਆਈਏ ਔਰ ਇਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਰਕਤ ਕਿੱਦਾਂ ਲਿਆਈਏ, ਪੰਜਾਬ ਦੀ ਤਰੱਕੀ ਕਿੱਦਾਂ ਕਰੀਏ। ਅਸੀਂ ਇਸ ਪਾਸੇ ਲੱਗ ਕੇ ਇਹ ਗੱਲਾਂ ਕਰ ਰਹੇ ਹਾਂ ਔਰ ਉਸ ਪਾਸੇ ਐਸੀ ਭ੍ਰਸ਼ਟਾਚਾਰ ਸਰਕਾਰ, ਜਿਹਦੇ ਚਾਰ ਚਾਰ ਮੰਤਰੀ, ਮੁੱਖ ਮੰਤਰੀ ਜੇਲ੍ਹ ਦੇ ਅੰਦਰ ਨੇ, ਉਹਦੇ ਦੇ ਲਈ ਧਰਨੇ ਲਗਾਏ ਜਾ ਰਹੇ ਨੇ ਕਿ ਸਾਡੇ ਕੇਜਰੀਵਾਲ ਨੂੰ ਛੱਡੋ, ਮੇਰੇ ਬੌਸ ਨੂੰ ਛੱਡੋ। ਇਹ ਭਗਵੰਤ ਮਾਨ ਜੀ ਦਾ ਇੱਕ ਨਵਾਂ ਤਮਾਸ਼ਾ ਅਸੀਂ ਦੇਖਣ ਨੂੰ ਮਿਲ ਰਿਹਾ ਹੈ।
ਪਰੰਤੂ ਇੱਕ ਸਾਈਡ ਤੇ ਕੱਲ ਭੁੱਲਰ ਦਾ ਬਿਆਨ ਸੀਗਾ, ਲਾਲਜੀਤ ਭੁੱਲਰ ਦਾ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਟੰਟ ਛੱਡਦੇ ਨੇ ਇਲੈਕਸ਼ਨ ਦੇ ਤੌਰ ਤੇ, ਜਿਹੜਾ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ, ਇਹਨਾਂ ਨੂੰ ਖੌਫ ਹੈ।
ਦੇਖੋ, ਕੇਜਰੀਵਾਲ ਔਰ ਭਗਵੰਤ ਮਾਨ ਜਦੋਂ ਤੋਂ ਮੁੱਖ ਮੰਤਰੀ ਬਣੇ ਨੇ, ਮੇਰੇ ਨਾਲ ਬਹੁਤ ਹੀ ਸੀਨੀਅਰ ਲੀਡਰ ਢਿੱਲੋਂ ਸਾਹਿਬ ਬੈਠੇ ਨੇ, ਉਹ ਮੈਨੂੰ ਕਰੈਕਟ ਵੀ ਕਰਨਗੇ ਕਿ ਜਦੋਂ ਦੇ ਭਗਵੰਤ ਮਾਨ ਮੁੱਖ ਮੰਤਰੀ ਬਣੇ ਨੇ, ਘੱਟੋ ਘੱਟ ਅੱਠ ਜਾਂ ਨੌਂ ਮਿਨਿਸਟਰ ਕਾਂਗਰਸ ਦੇ ਉਹਨਾਂ ਨੇ ਅੰਦਰ ਕੀਤੇ। ਇਹ ਕਿੱਦਾਂ ਹੋ ਸਕਦਾ ਹੈ ਕਿ ਜੇ ਉਹ ਕਰਨ ਤਾਂ ਉਹ ਜੀ ਉਹ ਬੜੀ ਹੀ ਇਮਾਨਦਾਰੀ ਵਾਲੀ ਗੱਲ ਹੈ, ਤੇ ਜੇ ਉਹਨਾਂ ਦੇ ਆਪਣੇ ਬੇਈਮਾਨਾਂ ਨੂੰ ਮੋਦੀ ਜੀ ਅੰਦਰ ਕਰਨ ਤੇ ਕਹਿੰਦੇ ਜੀ ਹਾਏ ਹਾਏ ਮਰ ਗਏ ਜੀ। ਇਹ ਨਹੀਂ ਜੀ ਚੱਲਣਾ। ਲੋਕੀ ਸਭ ਜਾਣਦੇ ਨੇ ਕਿ ਮੋਦੀ ਜੀ ਨੇ ਪਹਿਲੇ ਦਿਨ ਹੀ ਕਹਿਤਾ ਸੀ ਕਿ ਨਾ ਮੈਂ ਖਾਊਂਗਾ ਨਾ ਖਾਣੇ ਦੂੰਗਾ। ਜਿੰਨੇ ਵੀ ਭ੍ਰਸ਼ਟਾਚਾਰ ਨੇ ਉਹ ਆਪਣੇ ਘਰਾਂ 'ਚ ਨਹੀਂ ਰਹਿਣਗੇ, ਉਹ ਜੇਲ੍ਹਾਂ 'ਚ ਰਹਿਣਗੇ। ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਭ੍ਰਿਸ਼ਟਾਚਾਰ ਕੇਵਲ ਜੇਲ੍ਹ ਔਰ ਜੇਲ੍ਹ 'ਚ ਰਹਿਣਗੇ।
ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਸੀ, ਕਿ ਇਲੈਕਸ਼ਨ ਦੇ ਦੌਰਾਨ ਹੀ ਕਿਉਂ ਗ੍ਰਿਫਤਾਰ ਕੀਤਾ ਗਿਆ?
ਬਹੁਤ ਤੁਹਾਡਾ ਸਰਦਾਰ ਸਾਹਿਬ ਵਧੀਆ ਕੁਐਸਚਨ ਹੈ, ਪਰ ਮੈਂ ਕੇਜਰੀਵਾਲ ਤੋਂ ਪੁੱਛਣਾ ਚਾਹਾਂਗਾ ਕਿ ਕੇਜਰੀਵਾਲ ਜੀ, ਤੁਸੀਂ ਤੇ ਇਨਕਮ ਟੈਕਸ ਅਫਸਰ ਰਹੇ ਹੋ, ਤੁਸੀਂ ਸਰਕਾਰ 'ਚ ਰਹੇ ਹੋ, ਤੁਹਾਨੂੰ ਨਹੀਂ ਪਤਾ ਕਿ ਜਦੋਂ ਕੋਈ ਇਨਵੈਸਟੀਗੇਸ਼ਨ ਏਜੰਸੀ ਪਹਿਲਾ ਸੰਮਨ ਦਿੰਦੀ ਹੈ, ਉਦੋਂ ਹੀ ਤੁਹਾਨੂੰ ਜਾ ਕੇ ਆਪਣੇ ਆਪ ਨੂੰ ਸਰੈਂਡਰ ਕਰਨਾ ਚਾਹੀਦਾ ਸੀਗਾ। ਤੁਸੀਂ ਇੱਕ ਤੋਂ ਬਾਅਦ ਦੂਜੀ ਵਾਰੀ, ਦੂਜੀ ਵਾਰੀ, ਪਹਿਲਾਂ ਤੁਸੀਂ ਹੁਸ਼ਿਆਰਪੁਰ ਜਾ ਕੇ ਲੁੱਕ ਗਏ ਸੀਗੇ, ਕਹਿੰਦੇ ਸੀ ਮੈਂ ਮੈਡੀਟੇਸ਼ਨ ਕਰਦਾ ਪਿਆ, ਤੀਜੀ ਵਾਰੀ ਕਹਿੰਦੇ ਜੀ ਮੈਂ ਫਲਾਨੀ ਜਗ੍ਹਾ ਜਾ ਰਿਹਾ। ਨੌ ਵਾਰੀ ਸੰਮਨ ਉਹਨਾਂ ਨੇ ਦਿੱਤੇ, ਜਦੋਂ ਨਹੀਂ ਕੋਈ ਆਂਦਾ ਤੇ ਅਸੀਂ ਫੜ ਕੇ ਫਿਰ ਈਡੀ ਨੇ ਅੰਦਰ ਕਰਨਾ ਕਿ ਨਹੀਂ ਕਰਨਾ? ਇੱਥੇ ਰਾਜ ਕਿਹਦਾ ਹੈ? ਇੱਥੇ ਰਾਜ ਕਨਸਟੀਟਿਊਸ਼ਨ ਦਾ ਹੈ, ਇੱਥੇ ਰਾਜ ਲਾਅ ਦਾ ਹੈ, ਇੱਥੇ ਕੇਜਰੀਵਾਲ ਦਾ ਲਾਅ ਨਹੀਂ ਜੇ ਚੱਲਣਾ।
ਖੇਮਕਰਨ ਦੇ ਲਾਗੇ ਪਿੰਡ ਹੈ ਭੂਰਾ ਕੋਨਾ, ਉੱਥੇ ਬੀਜੇਪੀ ਦੇ ਵਰਕਰਾਂ ਦਾ ਵੱਡੇ ਪੱਧਰ ਤੇ ਵਿਰੋਧ ਹੁੰਦਾ ਹੈ, ਕਿਸਾਨ ਵਿਰੋਧ ਕਰਦੇ ਨੇ, ਕਿੱਦਾਂ ਦੇਖਦੇ ਹੋ?
ਦੇਖੋ, ਇਹ ਇੱਕ ਡੈਮੋਕ੍ਰੇਸੀ ਹੈ, ਲੋਕਤੰਤਰ ਹੈ। ਅਸੀਂ ਭਾਰਤੀ ਜਨਤਾ ਪਾਰਟੀ ਔਰ ਮੋਦੀ ਜੀ ਸੌ ਫੀਸਦੀ ਕਿਸਾਨਾਂ ਦੇ ਹੱਕਾਂ ਲਈ, ਉਹਨਾਂ ਦੇ ਫਾਇਦੇ ਲਈ, ਉਹਨਾਂ ਦੀ ਭਲਾਈ ਲਈ ਸੋਚਦੇ ਨੇ। ਪਰ ਕਿਉਂਕਿ ਲੋਕਤੰਤਰ ਹੈ, ਕਿਸੇ ਨੂੰ ਵੀ ਆਪਣਾ ਕੋਈ ਵਿਰੋਧ ਕਰਨਾ ਹੈ ਜਾਂ ਆਪਣਾ ਕੋਈ ਉਹਨਾਂ ਨੂੰ ਵਿਚਾਰ ਰੱਖਣਾ ਹੈ, ਉਹਨਾਂ ਦੇ ਰਾਈਟ ਨੇ, ਪਰ ਕਿਸੇ ਤਰੀਕੇ ਦੀ ਵਾਇਲੈਂਸ ਨਹੀਂ ਹੋਣੀ ਚਾਹੀਦੀ। ਕਿਸੇ ਤਰੀਕੇ ਦੇ ਨਾਲ ਜਿੱਦਾਂ ਅਸੀਂ ਇੱਥੇ ਮਿਲੇ ਆ ਜਾਂ ਸਾਡੀ ਕੰਪੇਨਿੰਗ ਹੈ, ਉਹਦੇ ਵਿੱਚ ਕੋਈ ਕਿਸੇ ਤਰੀਕੇ ਦਾ ਕਾਨੂੰਨ ਦੇ ਖਿਲਾਫ ਜਾਂ ਕਾਨੂੰਨ ਨੂੰ ਹੱਥ ਵਿੱਚ ਲੈਂਦੇ ਹੋਏ ਜੇ ਕੋਈ ਇਸ ਤਰ੍ਹਾਂ ਦੀ ਹਰਕਤ ਹੋਏਗੀ ਤਾਂ ਅਸੀਂ ਜ਼ਰੂਰ ਇਲੈਕਸ਼ਨ ਕਮਿਸ਼ਨ ਨੂੰ ਰਿਪੋਰਟ ਕਰਾਂਗੇ।
ਭਾਰਤ ਵਾਸ ਯੋਜਨਾ ਦੇ ਤਹਿਤ ਦੋ ਹਜ਼ਾਰ ਬਾਈ ਦਾ ਟੀਚਾ ਸੀ ਹਰ ਗਰੀਬ ਨੂੰ ਪੱਕੇ ਮਕਾਨ ਪਾ ਕੇ ਦੇਣ ਦਾ। ਨਾ ਤਾਂ ਪਿਛਲੀਆਂ ਸਰਕਾਰਾਂ ਨੇ, ਨਾ ਮੌਜੂਦਾ ਸਰਕਾਰਾਂ ਨੇ ਉਸ ਯੋਜਨਾ ਨੂੰ ਪੂਰੇ ਅਮਲ ਦੇ ਵਿੱਚ ਨਹੀਂ ਲਿਆਂਦਾ ਤੇ ਨਾ ਹੀ ਅਜੇ ਤੱਕ ਬੀਜੇਪੀ ਦੇ ਆਗੂ।
ਦੇਖੋ, ਮੈਂ ਕੱਲ, ਤੁਸੀਂ ਮੇਰੀ ਵੀਡੀਓ ਦੇਖੋ ਔਰ ਬਾਕੀ ਸਾਡਾ ਸਾਰਾ ਦੇਖੋ, ਅਸੀਂ ਕੱਲ ਹੀ ਇੱਕ ਪਦ ਯਾਤਰਾ ਕਰ ਰਹੇ ਸੀ, ਥਾਂ ਥਾਂ ਤੇ ਘਰਾਂ ਦੇ ਅੱਗੇ ਬੋਰਡ ਲੱਗੇ ਹੋਏ ਨੇ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਥੱਲੇ ਸਾਨੂੰ ਆ ਗ੍ਰਾਂਟਾਂ ਮਿਲੀਆਂ। ਪਰ ਤੁਹਾਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੇ ਸਾਰੇ ਦੇ ਸਾਰੀ ਰਕਮ ਮੋਦੀ ਜੀ ਦਿੱਲੀ ਤੋਂ ਭੇਜਦੇ ਨੇ, ਉਹ ਕਿਉਂਕਿ ਆਪਣੀ ਇੱਕ ਫੈਡਰਲ ਸਿਸਟਮ ਹੈ, ਉਹ ਸਟੇਟ ਗਵਰਨਮੈਂਟ ਨੂੰ ਭੇਜਦੇ ਨੇ, ਸਟੇਟ ਗਵਰਨਮੈਂਟ ਤੋਂ ਬਾਅਦ ਆਪਣਾ ਬੈਨੀਫੀਸ਼ਰੀ ਕੋਲ ਆਉਂਦਾ ਹੈ।
ਆਮ ਆਦਮੀ ਪਾਰਟੀ ਦਾ ਕੱਲ ਦਾ ਬਿਆਨ ਹੈ।
ਇਸ ਲਈ ਇੱਕ ਸੈਕਿੰਡ ਜੀ, ਕੇਜਰੀਵਾਲ ਔਰ ਭਗਵੰਤ ਮਾਨ ਨੇ ਮਿਲ ਕੇ ਜਿਹੜੀਆਂ ਵੀ ਮੋਦੀ ਜੀ ਦੀਆਂ ਸਕੀਮਾਂ ਨੇ ਉਹਨਾਂ ਨੂੰ ਲੋਕਾਂ ਤੱਕ ਨਹੀਂ ਪਹੁੰਚਣ ਦਿੱਤਾ। ਇਹੀ ਵੱਡਾ ਕਾਰਨ ਹੈ ਕਿ ਭਾਵੇਂ ਉਹ ਆਵਾਸ ਯੋਜਨਾ ਹੋਵੇ, ਘਰਾਂ ਦੀ ਯੋਜਨਾ ਹੋਵੇ ਤੇ ਭਾਵੇਂ ਉਹ ਹੈਲਥ ਕਾਰਡ ਹੋਣ, ਉਹ ਜਾਂ ਭਾਵੇਂ ਜੋ ਫ੍ਰੀ ਅਨਾਜ ਹੋਵੇ, ਥੱਲੇ ਨਹੀਂ ਪਹੁੰਚ ਰਿਹਾ।
ਅੱਜ ਸਾਡੀ ਪਾਰਟੀ ਵੱਲੋਂ ਜੋ ਪ੍ਰੋਗਰਾਮ ਲਿਖੇ ਗਏ ਨੇ ਕਿ ਹਰ ਇੱਕ ਵਿਧਾਨ ਸਭਾ ਦੇ ਵਿੱਚ ਅਸੀਂ ਇੱਕ ਬੂਥ ਸੰਮੇਲਨ ਕਰਨਾ। ਸਾਡੇ ਜਿਹੜੇ ਬੂਥ ਦੇ ਵਰਕਰ ਨੇ, ਗਿਆਰਾਂ ਗਿਆਰਾਂ ਮੈਂਬਰੀਆਂ ਕਮੇਟੀਆਂ ਅਸੀਂ ਬਣਾਈਆਂ, ਉਹਨਾਂ ਨੂੰ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ ਉਹਦੇ ਪ੍ਰਤੀ ਜਾਗਰੂਕ ਕਰਨਾ ਕਿ ਕਿਵੇਂ ਅਸੀਂ ਇਲੈਕਸ਼ਨਾਂ ਲੜਨੀਆਂ। ਅੱਜ ਉਹ ਬੂਥ ਸੰਮੇਲਨ ਜਿਹੜਾ ਅੱਜ ਅਸੀਂ ਬਾਬਾ ਬਕਾਲਾ ਸਾਹਿਬ ਹਲਕੇ ਦੇ ਵਿੱਚ ਕੀਤਾ। ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਦੇ general secretary doctor Jagmohan Singh Raju ji, retired I A S, ਉਹ ਉਚੇਚੇ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਨਾਲ ਸਰਦਾਰ ਕੇਵਲ ਸਿੰਘ ਜੀ ਢਿੱਲੋਂ ਸਾਹਿਬ ਸੰਗਰੂਰ ਤੋਂ ਉਚੇਚੇ ਤੌਰ ਤੇ ਪਹੁੰਚੇ ਨੇ, ਜੋ ਪਾਰਟੀ ਦੇ ਮੀਤ ਪ੍ਰਧਾਨ ਨੇ, ਸਾਡੇ ਕਨਵੀਨਰ ਸਾਹਿਬ, ਸਾਡੇ ਵਿਸਤਾਰਕ ਸਾਹਿਬ, ਹੋਰ ਵੀ ਜ਼ਿੰਮੇਵਾਰ ਆਗੂ ਜਿਹੜੇ ਅੱਜ ਇੱਥੇ ਵਰਕਰਾਂ ਨੂੰ ਸੰਬੋਧਨ ਕਰਨ ਵਾਸਤੇ ਪਹੁੰਚੇ ਨੇ। ਮੈਂ ਜਿੱਥੇ ਸਮੁੱਚੀ ਲੀਡਰਸ਼ਿਪ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ, ਉੱਥੇ ਆਪਣੇ ਹਲਕੇ ਦੇ ਜੋ ਬੂਥਾਂ ਤੋਂ ਸਾਡੀਆਂ ਕਮੇਟੀਆਂ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਆਏ ਨੇ, ਮੈਂ ਉਹਨਾਂ ਸਾਰਿਆਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਇਸ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਧੰਨਵਾਦ ਕਰਦਾ।
ਮੰਨਾ ਜੀ, ਬੱਤੀ ਜਥੇਬੰਦੀਆਂ ਨੇ ਏਕਾ ਕਰ ਲਿਆ ਏ ਮੋਦੀ ਦੇ ਵਿਰੁੱਧ। ਕਿਹੜਾ ਇਹੋ ਜਿਹਾ ਖਤਰਾ ਹੈ ਮੋਦੀ ਦੇ ਕੋਲੋਂ ਜਿਹੜਾ ਜਥੇ ਬੱਤੀ ਜਥੇਬੰਦੀਆਂ ਨੇ ਏਕਾ ਕੀਤਾ ਹੈ?
ਕਿਸਾਨ ਜਥੇਬੰਦੀਆਂ ਨੇ ਇਹ ਕਿਹਾ ਕੀਤਾ?
ਇਹ ਤੇ ਉਹੀ ਦੱਸ ਸਕਦੇ ਨੇ ਉਹਨਾਂ ਨੂੰ ਕੀ ਖਤਰਾ ਜੀ। ਅਸੀਂ ਤੇ ਹੁਣੇ ਜਿਵੇਂ ਰਾਜੂ ਜੀ ਨੇ ਦੱਸਿਆ ਕਿ ਮੋਦੀ ਸਾਹਿਬ ਤੇ ਹਰ ਇੱਕ ਦੇ ਬਾਰੇ ਸੋਚਦੇ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਗਰੀਬ ਨੇ, ਨੌਜਵਾਨ ਨੇ, ਔਰਤਾਂ ਨੇ, ਹਰ ਇੱਕ ਦੇ ਬਾਰੇ ਸਕੀਮਾਂ ਵੀ ਬਣੀਆਂ ਨੇ। ਅੱਜ ਉਹ ਸਕੀਮਾਂ ਦਾ ਲਾਭ ਵੀ ਅਸੀਂ ਲੈ ਰਹੇ ਹਾਂ। ਸਾਡੀ ਤਾਂ ਆਉਣ ਵਾਲੇ ਸਮੇਂ 'ਚ ਜਿਵੇਂ ਇਹਨਾਂ ਨੇ ਦੱਸਿਆ, ਪਹਿਲਾਂ ਭਾਸ਼ਣ ਦੇ ਵਿੱਚ ਵੀ ਦੱਸਿਆ ਕਿ ਮੋਦੀ ਸਾਹਿਬ ਦਾ ਟੀਚਾ ਵਾ ਕਿ ਜਿਵੇਂ ਸਾਡਾ ਦੇਸ਼ ਅੱਜ ਦੁਨੀਆ ਦੇ ਪੰਜਵੇਂ ਨੰਬਰ ਤੇ ਆ, ਆਉਣ ਵਾਲੇ ਪੰਜਾਂ ਸਾਲਾਂ 'ਚ ਦੇਸ਼ ਨੂੰ ਤੀਜੇ ਨੰਬਰ ਤੇ ਲੈ ਕੇ ਆਉਣਾ, ਇਹ ਮੋਦੀ ਸਾਹਿਬ ਦਾ ਟੀਚਾ।
ਉਮੀਦਵਾਰਾਂ ਉਮੀਦਵਾਰਾਂ ਦੇ ਐਲਾਨ ਦੇ ਵਿੱਚ ਇੰਨੀ ਦੇਰੀ ਕਿਉਂ ਹੁੰਦੀ ਪਈ ਹੈ?
ਉਹ ਤਾਂ ਕੋਈ ਦੇਰੀ ਨਹੀਂ, ਬਾਕੀਆਂ ਪਾਰਟੀਆਂ ਨੇ ਕਿਹੜੇ ਹਾਲੇ ਕੋਈ ਉਮੀਦਵਾਰ ਕਰਤੇ ਨੇ, ਫਿਰ ਵੀ ਸਾਡੀ ਪਾਰਟੀ ਨੇ ਪੰਜਾਬ ਦੇ ਛੇ ਉਮੀਦਵਾਰ ਜਿਹੜੇ ਅਨਾਉਂਸ ਕਰਤੇ ਨੇ, ਬਾਕੀ ਵੀ ਰਹਿੰਦੇ ਉਮੀਦਵਾਰ ਜਿਹੜੇ ਆ ਜਲਦੀ ਅਨਾਉਂਸ ਹੋ ਜਾਣਗੇ।
ਆਮ ਆਦਮੀ ਪਾਰਟੀ ਦਾ ਕੱਲ ਦਾ ਇੱਕ ਬਿਆਨ ਸੀਗਾ, ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾਂਦਾ ਕਿ ਲਾਲਜੀਤ ਭੁੱਲਰ ਦੇ ਅੱਗੇ ਖਿਲਾਰਨ ਵਾਸਤੇ ਇਹਨਾਂ ਕੋਲ ਉਮੀਦਵਾਰ ਜਿਹੜਾ ਅਜੇ ਚਿਹਰਾ ਨਹੀਂ ਗੜੀ ਸਾਹਮਣੇ ਲਿਆਂਦਾ ਜਾਂਦਾ।
ਮੈਂ ਤੁਹਾਨੂੰ ਉਹੀ ਬੇਨਤੀ ਕਰ ਰਿਹਾ, ਨਾ ਤੇ ਹਾਲੇ ਕਾਂਗਰਸ ਦਾ ਕੋਈ ਉਮੀਦਵਾਰ ਆਇਆ, ਨਾ ਅਕਾਲੀ ਦਲ ਵੱਲੋਂ ਆਇਆ। ਸਾਡੀ ਪਾਰਟੀ ਨੇ ਤੇ ਫਿਰ ਵੀ ਛੇ ਉਮੀਦਵਾਰ ਜਿਹੜੇ ਆ ਪੰਜਾਬ ਦੇ ਅਨਾਉਂਸ ਕਰਤੇ ਨੇ, ਜਿਹੜੇ ਬਾਕੀ ਉਮੀਦਵਾਰ ਰਹਿੰਦੇ ਆ ਉਹ ਵੀ ਜਲਦੀ ਅਨਾਉਂਸ ਹੋ ਜਾਣਗੇ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ, ਤੁਸੀਂ ਕੀ ਕਹਿਣਾ ਚਾਹੋਗੇ?
ਉਹ ਤੇ ਲੋਕ ਦੱਸਣਗੇ ਜੀ, ਛੇ ਅਬ ਛੇ ਚਾਰ ਜੂਨ ਨੂੰ ਤੁਹਾਨੂੰ ਪਤਾ ਲੱਗ ਜਾਣਾ ਕਿਹਦੀ ਸਰਕਾਰ ਬਣਦੀ ਆ।
ਚਾਰ ਸੌ ਬਾਰ।
ਇਸ ਵਾਰ ਚਾਰ ਸੌ ਪਾਰ, ਮੋਦੀ ਸਾਹਿਬ ਦਾ ਟੀਚਾ ਵਾ ਚਾਰ ਸੌ ਪਾਰ।
ਪਰ ਇਸ ਟਾਈਮ ਤੇ ਲਾਲਜੀਤ ਭੁੱਲਰ ਮੈਦਾਨ ਤੋਂ ਬਾਹਰ ਖੜ ਕੇ ਪੱਟ ਤੇ ਥਾਪੀਆਂ ਮਾਰਦਾ ਪਿਆ ਕਿ ਮੇਰੇ ਮੁਕਾਬਲੇ ਕੋਈ ਉਮੀਦਵਾਰ ਇਹੋ
ਲਲਕਾਰ ਲਲ
ਜਦੋਂ ਜਦੋਂ
ਜਿਹਾ ਹੈਗਾ ਹੀ ਨਹੀਂ।
ਲਲਕਾਰ ਰੈਲੀ ਕਰ ਰਹੇ ਨੇ।
ਮੈਦਾਨ ਦੇ ਵਿੱਚ ਕੁਸ਼ਤੀ ਹੁੰਦੀ ਆ, ਸਾਰੇ ਹੀ ਭਲਵਾਨ ਥਾਪੀਆਂ ਮਾਰਦੇ ਨੇ, ਇਹ ਤੇ ਬਾਅਦ ਚ ਪਤਾ ਲੱਗਦਾ ਨਾ ਜਿੱਤਦਾ ਕੌਣ ਆ। ਇਹ ਤਾਂ ਚਾਰ ਤਰੀਕ ਨੂੰ ਪਤਾ, ਚਾਰ ਤਰੀਕ ਨੂੰ ਪਤਾ ਲੱਗੂਗਾ ਕਿਹੜਾ ਜਿੱਤ ਕੇ ਨਿਕਲਦਾ।
ਇਹ ਆਮ ਆਦਮੀ ਪਾਰਟੀ ਦਾ ਦਾ ਕਹਿਣਾ ਵਾ ਕਿ ਬੀਜੇਪੀ ਨੂੰ ਜੇ ਖਤਰਾ ਵਾ ਤਾਂ ਉਹ ਆਮ ਆਦਮੀ ਪਾਰਟੀ ਤੋਂ ਆ। ਤੇ ਜੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ, ਇਹ ਪੰਥਕ ਸੀਟ ਆ ਤੇ ਬਾਦਲ ਪਰਿਵਾਰ, ਇਹ ਬਾਦਲ ਸੁਖਬੀਰ ਸਾਹਿਬ ਬਾਦਲ ਸਾਹਿਬ ਕਹਿੰਦੇ ਆ ਕਿ ਜੋ ਪੰਥ ਲਈ ਕੁਰਬਾਨੀਆਂ ਬਾਦਲ ਸਾਹਿਬ ਨੇ ਕੀਤੀਆਂ, ਉਹ ਕਿਸੇ ਹੋਰ ਨੇ ਨਹੀਂ ਕੀਤੀ। ਇਹ ਪੰਥਕ ਸੀਟ ਸਾਡੇ ਹੱਕ ਚ ਹੋਊਗੀ, ਕੀ ਕਹਿਣਾ ਚਾਹੁੰਦੇ?
ਮੈਂ ਇਹ ਫੈਸਲਾ ਲੋਕਾਂ ਦੇ ਹੱਥ 'ਚ ਆ, ਇਹ ਤੇ ਲੋਕਾਂ ਨੇ ਦੱਸਣਾ ਕਿੰਨੇ ਕੀ ਕੁਰਬਾਨੀਆਂ ਕੀਤੀਆਂ। ਇਹ ਸਾਰਾ ਕੁਝ ਵੋਟ ਰਾਜ ਆ, ਵੋਟ ਪਾ ਕੇ ਲੋਕਾਂ ਨੇ ਜ਼ਿੰਮੇਵਾਰੀ ਦੇਣੀ ਆ, ਇਹ ਲੋਕਾਂ ਦੇ ਹੱਥ ਵਿੱਚ ਆ ਕਿਹਨੂੰ ਜ਼ਿੰਮੇਵਾਰੀ ਦਿੰਦੇ ਆ। ਸਾਡਾ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹਦੇ ਅੱਗੇ ਸਿਰ ਝੁਕਦਾ ਵਾ। ਇਹ ਲੋਕ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਕੇ ਕਿਹਨੂੰ ਜ਼ਿੰਮੇਵਾਰੀ ਦਿੰਦੇ ਆ, ਇਹ ਲੋਕਾਂ ਦੇ ਹੱਥ 'ਚ ਆ।
ਦਿਹਾਤੀ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੇਰੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਅੱਜ ਕੰਧ ਤੇ ਲਿਖਿਆ ਕਿ ਤੀਜੀ ਵਾਰੀ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਮੈਂ ਤਾਂ ਸਾਰੇ ਹਲਕੇ ਦੇ ਨਹੀਂ, ਪੂਰੇ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਕਰੂੰਗਾ ਕਿ ਵੀਰੋ, ਮੋਦੀ ਸਾਹਿਬ ਨੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਜਾਣਾ ਜੇ, ਤੇ ਜੇ ਅਸੀਂ ਪੰਜਾਬ ਦਾ ਕੋਈ ਫਾਇਦਾ ਚਾਹੁੰਦੇ ਆ, ਪੰਜਾਬ ਦਾ ਭਲਾ ਚਾਹੁੰਦੇ ਆ, ਤੇ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਓ ਤੇ ਸਾਡੇ ਪੰਜਾਬ ਦਾ ਭਲਾ ਜਿਹੜਾ ਹੋ ਸਕੇ।
ਠੀਕ ਹੈ ਜੀ।
Thank you ਜੀ।